ਲਓ ਜੀ ਇਹ ਸਾਡੇ ਬਾਪੂ ਜੀ ਨੇ ਜੀ ਤੇ ਇੱਧਰ ਸਾਡੇ ਵੱਡੇ ਭਾਜੀ ਨੇ ਤੇ ਬਾਪੂ ਜੀ ਦੱਸਾਂਗੇ ਸਾਡੇ ਦਾ ਹੈਗੀ ਹੈਗੇ ਨੇ ਹੋਰ ਦੱਸਾਂਗੇ ਕੀ ਦੇ ਬਾਪੂ ਜੀ ਨੇ ਇਹ ਇਧਰੋਂ ਆਏ ਕਿਵੇਂ ਝੋਟਿਆ ਠੀਕ ਹੈ ਅੱਛਾ ਜੀ ਠੀਕ ਹੈ ਜੀ ਇਹ ਹੁਣ ਦੱਸਦੇ ਆ ਜੀ ਬਾਈ ਸਸਰੀ ਗਾਲ ਜੀ ਸਸਰੀ ਗਾਲ ਜੀ ਸਸਰੀ ਗਾਲ ਜੀ ਇਹ ਲਓ ਜੀ ਆ ਬਾਈ ਦੇ ਫਾਦਰ ਸਾਹਿਬ ਨੇ ਜੀ ਨਰਵੈਰ ਪੰਨੂ ਸਾਹਿਬ ਬਾਈ ਦੇ ਘਰੇ ਆਏ ਆ ਤੇ ਬਹੁਤ ਸੇਵਾ ਪਾਣੀ ਕੀਤਾ ਬਾਈ ਨੇ ਬਹੁਤ ਥੈਂਕ ਯੂ ਨਰਵੈਰ ਭਾਈ ਬਹੁਤ ਥੈਂਕ ਯੂ ਥੈਂਕ ਯੂ ਭਾਈ ਤੇ ਬਾਈ ਜੀ ਸਾਡੇ ਬਾਈ ਜੀ ਸਾਡੇ ਬਾਈ ਜੀ ਸਾਡੇ ਗੁੰਡੀਆਂ ਮੁੱਛਾਂ ਵਾਲੇ ਆ ਕੌਣ ਬੈਠਾ ਹੈ ਆ ਕੌਣ ਬੈਠਾ ਹੈ ਬਾਪੂ ਜੀ ਪਰਮਾਤਮਾ ਤੁਹਾਨੂੰ ਬਹੁਤ ਲੰਮੀ ਉਮਰਾਂ ਦੇਵੇ ਤੰਦਰੁਸਤ ਰੱਖੇ ਤੁਹਾਨੂੰ ਬਹੁਤ ਥੈਂਕ ਯੂ ਬਾਪੂ ਜੀ ਬਹੁਤ